ਯੂਕੇ ਦੀ ਗੱਲ ਕਰਦੇ ਹਾਂ, ਯੂਕੇ ਦੇ ਵਿੱਚ ਹੁਣ ਇੰਟਰਵਿਊ ਆਉਣੇ ਸ਼ੁਰੂ ਹੋ ਚੁੱਕੇ ਆ। ਕਹਿੰਦੇ ਵੀ ਯੂਕੇ ਇਸ ਟਾਈਮ ਵੀਜ਼ੇ ਬਹੁਤ ਘੱਟ ਦੇ ਰਿਹਾ, ਸਖਤੀ ਕਰ ਰਿਹਾ। ਕੀ ਕਿਸ ਤਰ੍ਹਾਂ ਦਾ ਕ੍ਰਾਈਟੀਰੀਆ ਇਸ ਟਾਈਮ ਚੱਲ ਰਿਹਾ ਔਰ ਕਿਹਨਾਂ ਕਿਹਨਾਂ ਸਟੂਡੈਂਟਸ ਨੂੰ ਜਿਹੜਾ ਹੈ ਵੀਜ਼ਾ ਮਿਲ ਰਿਹਾ?
ਦੇਖੋ, ਯੂਕੇ ਦੇ ਵਿੱਚ ਕੀ ਹੈ, ਯੂਕੇ ਜਿਵੇਂ canada ਦੇ ਵਿੱਚ ਬਹੁਤ ਜ਼ਿਆਦਾ ਬੱਚਾ ਪਹੁੰਚ ਗਿਆ, ਇੱਦਾਂ ਹੀ ਯੂਕੇ ਦੇ ਵਿੱਚ ਪਹੁੰਚ ਗਿਆ। ਉਹ ਸਿਰਫ ਜਦੋਂ ਇੰਟਰਵਿਊ ਲੈਂਦੇ ਹੈ, ਉਹ ਇਹ ਚੈੱਕ ਕਰਦੇ ਆ ਵੀ ਕੀ ਬੱਚਾ ਜੈਨੂਨ ਹੈ, ਕੀ ਬੱਚਾ ਵਧੀਆ ਤਰੀਕੇ ਨਾਲ ਆਪਣਾ ਪੜ੍ਹ ਸਕਦਾ, ਪ੍ਰੋਪਰ ਵੇ ਨਾਲ ਇਹਨੇ ਫੰਡ ਕੀਤੇ ਨੇ। ਸੋ ਇਹ ਚੀਜ਼ਾਂ ਚੈੱਕ ਕਰਦੇ ਆ, ਹਨਾ। ਇਸ ਕਰਕੇ ਤੁਸੀਂ ਯੂਕੇ ਜਾਣਾ ਅੱਜ ਵੀ ਜਾ ਸਕਦੇ ਹੋ। ਯੂਕੇ ਹੁਣ ਥੋੜ੍ਹਾ ਜਿਹਾ ਤਾਂ ਲੇਟ ਵੀਜ਼ਾ ਦੇ ਰਿਹਾ ਤੇ ਇੱਕ ਇੰਟਰਵਿਊ ਸ਼ੁਰੂ ਕੀਤਾ ਯੂਕੇ ਨੇ, ਪਰ ਜੱਪ ਸਟੱਡੀ ਇੱਦਾਂ ਦੀ ਕੰਪਨੀ ਹੈ ਜਿਹਨੇ ਹਮੇਸ਼ਾ ਹਰ ਇੱਕ ਕੰਪ ਕੰਟਰੀ ਹੈ, ਚਾਹੇ australia ਹੈ, ਚਾਹੇ canada ਹੈ, ਚਾਹੇ ਯੂਕੇ ਹੈ, ਚਾਹੇ usa ਹੈ, ਚਾਹੇ ਨਿਊਜ਼ੀਲੈਂਡ ਹੈ, ਸ਼ੈਨਗਨ ਕੰਟਰੀ ਹੈ, ਸਾਰਿਆਂ ਦੇ ਵੀਜ਼ੇ ਲਗਵਾਏ ਨੇ ਔਰ ਅੱਜ ਵੀ ਲੱਗ ਰਹੇ ਨੇ। ਠੀਕ ਹੈ ਜੀ, ਹਮੇਸ਼ਾ ਲੱਗਦੇ ਰਹਿਣਗੇ, ਕਿਉਂਕਿ ਜਦੋਂ ਤੱਕ ਇੱਕ ਗੱਲ ਮੈਂ ਸੋਚੀ ਹੈ ਵੀ ਸਾਹ ਦੇ ਵਿੱਚ ਸਾਹ ਏ, ਇਹ ਕੰਮ ਇਮੀਗ੍ਰੇਸ਼ਨ ਦਾ ਹੀ ਕਰਨਾ ਹੈ ਔਰ ਬਹੁਤ ਵਧੀਆ ਕੰਮ ਹੈ। ਲੋਕ ਇਹਨੂੰ ਜਿੰਨਾ ਮਰਜ਼ੀ ਬਦਨਾਮ ਕਰਨ, ਸਾਡਾ ਮੈਂ ਅਸੀਂ ਇੱਕੋ ਹੀ ਗੱਲ ਕਹਿੰਦੇ ਵੀ ਜੇ ਤੁਸੀਂ ਇਮਾਨਦਾਰੀ ਨਾਲ ਇਹ ਕੰਮ ਕਰਦੇ ਹੋ ਤਾਂ ਤੁਹਾਡਾ ਬਹੁਤ ਵਧੀਆ ਕੰਮ ਚੱਲਦਾ ਹੈ ਨਾ। ਦੇਖੋ, ਜਿਹਨੇ ਭੱਜਣਾ ਉਹਨੇ ਦੋ ਤਿੰਨ ਸਾਲ 'ਚ ਮਾਰਕੀਟ 'ਚੋਂ ਭੱਜ ਜਾਣਾ, ਠੀਕ ਨਹੀਂ? ਆਪਾਂ ਨੂੰ ਬਹੁਤ ਸਮਾਂ ਹੋ ਗਿਆ ਇਹ ਕੰਮ ਕਰਦਿਆਂ ਨੂੰ, ਇਮਾਨਦਾਰੀ ਦੇ ਨਾਲ ਕਰੀਦਾ, ਇਮਾਨਦਾਰੀ ਦੇ ਨਾਲ ਭੇਜੀਦਾ ਬੱਚਿਆਂ ਨੂੰ। ਕਿਸੇ ਨਾਲ ਵੀ ਜੱਪ ਸਟੱਡੀ ਨੇ ਕੋਈ ਇਹ ਨਹੀਂ ਕਹਿ ਸਕਦਾ ਵੀ ਜੀ ਤੁਸੀਂ ਸਾਤੋਂ ਦਸ ਲੱਖ ਲੈ ਲਿਆ, ਸਾਤੋਂ ਪੰਜ ਲੱਖ ਲੈ ਲਿਆ, ਸਾਨੂੰ ਐਂ ਕਰਤਾ। ਕਿਸੇ ਨਾਲ ਸਾਡਾ ਕੋਈ ਰੌਲਾ ਨਹੀਂ ਪੈਂਦਾ। ਇੱਕ ਦੋ ਨੇ ਜਿਨ੍ਹਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦਾ ਤੁਸੀਂ ਹਸ਼ਰ ਜਿਹੜਾ ਹੋਇਆ ਸਾਡੇ ਫੇਸਬੁੱਕ ਪੇਜ ਤੇ ਦੇਖ ਸਕਦੇ ਹੋ, ਸਾਡੇ ਇੰਸਟਾ ਤੇ ਵੀ ਦੇਖ ਸਕਦੇ ਹੋ। ਸੋ ਜੱਪ ਸਟੱਡੀ ਮੈਂ ਆਪ ਖੁਦ ਗੱਲ ਕਰਦਾ ਵੀ ਆਪਾਂ ਪਰਮਾਤਮਾ ਤੋਂ ਡਰ ਕੇ ਕੰਮ ਕਰੀਦਾ। ਜਿਹੜਾ ਬੰਦਾ, ਚਾਹੇ ਤੁਸੀਂ ਹੋ ਚਾਹੇ ਮੈਂ ਹੈ, ਚਾਹੇ ਜਿਹੜੇ ਸਾਡੇ ਸ਼ੋਅ ਦੇਖਦੇ ਹੈ, ਜਿਹੜਾ ਇਨਸਾਨ ਪਰਮਾਤਮਾ ਤੋਂ ਡਰ ਕੇ ਕੰਮ ਕਰਦਾ ਉਹ ਕੰਮ ਵਧੀਆ ਹੀ ਕਰੂਗਾ, ਕਿਉਂਕਿ ਉਹਨੇ ਆਪਣੀ ਅੱਗੀ ਸੁਧਾਰਨਾ ਹੈ, ਪਿੱਛਾ ਨਹੀਂ ਸੁਧਾਰਨਾ।
ਠੀਕ ਹੈ, ਯੂਕੇ ਬਹੁਤ ਸਟ੍ਰਿਕਟ ਹੈ ਇਸ ਟਾਈਮ, ਵੀਜ਼ੇ ਬਹੁਤ ਘੱਟ ਆ ਰਹੇ ਆ। ਤੇ ਵਿਦਆਊਟ ਆਈਲੈਟਸ ਨੇ ਜਿਹੜੇ, ਉਹਨਾਂ ਦੇ ਲਈ ਕੀ ਆਪਸ਼ਨ ਹੈ, ਜਾਂ ਜਿਨ੍ਹਾਂ ਦੀ refusal ਆ ਗਈ ਆ, ਚਾਹੇ ਯੂਕੇ ਤੋਂ ਆਈ ਚਾਹੇ australia ਤੋਂ ਆਈ ਹੈ, ਉਹਨਾਂ ਦੇ ਲਈ ਇੱਕ ਆਪਸ਼ਨ ਹੈਗੀ ਹੈ?
ਦੇਖੋ, ਜਿਹੜਾ ਅੱਜ ਦੇ ਇਨਸਾਨ ਅੱਜ ਦੇ ਟਾਈਮ 'ਚ ਨਾ ਤੁਸੀਂ ਯੂ ਐਸ ਏ the apply ਕਰੋ, U S A the study visa ਕਰੋ ਚਾਹੇ ਟੂਰਿਸਟ ਕਰੋ, ਵੀਜ਼ੇ ਲੱਗ ਰਹੇ ਨੇ। ਤੁਹਾਨੂੰ ਜਿਹੜਾ ਮਰਜ਼ੀ ਇਨਸਾਨ ਜਵਾਬ ਦੇ ਦੇਵੇ ਤੁਸੀਂ ਯੂ ਐਸ ਏ ਜਾ ਨਹੀਂ ਸਕਦੇ ਜੀ, ਸਾਡੇ ਕੋਲੇ ਆਓ ਜੱਪ ਸਟੱਡੀ ਕੋਲੇ, ਅਸੀਂ ਤੁਹਾਨੂੰ ਵੀਜ਼ਾ ਲਗਵਾ ਕੇ ਦਿਖਾਵਾਂਗੇ। ਠੀਕ ਹੈ ਜੀ, ਕੋਈ ਤੁਹਾਨੂੰ ਜਾਲੀ ਡਾਕੂਮੈਂਟਸ ਬਣਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਪੱਚੀ ਤੀਹ ਤੀਹ ਲੱਖ ਰੁਪਏ ਅਕਾਊਂਟਾਂ 'ਚ ਦਿਖਾਉਣ ਦੀ ਲੋੜ ਨਹੀਂ। ਜੈਨੂਅਨ ਤਰੀਕੇ ਨਾਲ ਸਾਡੇ ਕੋਲੇ ਆਓ, ਜੈਨੂਅਨ ਤਰੀਕੇ ਨਾਲ ਤੁਹਾਡੇ ਕਾਗਜ਼ਾਂ ਦੇ ਉੱਪਰ ਅਸੀਂ ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ। ਸੋ ਅੱਜ ਦਾ ਟਾਈਮ ਹੈ ਜਿਹੜਾ ਉਹ ਯੂ ਐਸ ਏ ਦਾ, australia ਦਾ, ਤੇ ਤੁਸੀਂ ਉੱਥੇ ਅਪਲਾਈ ਕਰੋ, ਤੁਹਾਡਾ ਵੀਜ਼ਾ ਲੱਗੇਗਾ ਵਧੀਆ ਤਰੀਕੇ ਨਾਲ। ਬੜੀ ਜਲਦੀ ਅਸੀਂ ਤੁਹਾਡੇ ਲਈ, ਫੈਮਲੀਆਂ ਲਈ ਸ਼ੈਨਗਨ ਕੰਟਰੀ ਇੱਕ ਇਨਵੈਸਟਮੈਂਟ ਵੀਜ਼ਾ ਲੈ ਕੇ ਆਵਾਂਗੇ, ਜਿੱਥੇ ਤੁਸੀਂ ਟੂਰਿਸਟ ਵੀਜ਼ੇ ਤੇ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਉੱਥੇ ਤੁਸੀਂ ਪ੍ਰਾਪਰਟੀ ਲੈਣੀ ਹੈ, ਜੋ ਵੀ ਕਰਨਾ ਖਰੀਦੋ, ਉਸ ਤੋਂ ਬਾਅਦ ਅਸੀਂ ਤੁਹਾਡੀ ਉੱਥੇ ਪੀ ਆਰ ਕਰਾ ਦੇਣੀ ਹੈ। ਪੀ ਆਰ ਹੋਣ ਤੋਂ ਬਾਅਦ ਪੂਰੇ ਵਰਲਡ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਚਲੇ ਆਇਓ, ਕੋਈ ਜ਼ਿਆਦਾ ਵੱਡੀ ਇਨਵੈਸਟਮੈਂਟ ਨਹੀਂ ਹੋਏਗੀ, ਸੱਠ, ਪੈਂਹਠ, ਸੱਤਰ ਲੱਖ ਦੀ ਹੋਏਗੀ। ਪੈਂਹਠ ਲੱਖ ਜਾਂ ਸੱਤਰ ਲੱਖ ਦੇ ਵਿੱਚ ਤੁਸੀਂ ਪੂਰਾ ਪਰਿਵਾਰ ਬੱਚਿਆਂ ਸਮੇਤ ਇੱਕ ਸ਼ੈਨਗਨ ਕੰਟਰੀ 'ਚ ਪਹੁੰਚੋਗੇ, ਜਿੱਥੇ ਤੁਹਾਡੀ ਪ੍ਰਾਪਰਟੀ ਵੀ ਹੋਏਗੀ ਔਰ ਤੁਸੀਂ ਕੰਮ ਵੀ ਕਰ ਸਕਦੇ ਹੋ, ਜਾਂ ਤੁਸੀਂ ਵਰਲਡ ਦੇ ਕਿਸੇ ਵੀ ਕੋਨੇ 'ਚ ਉੱਥੋਂ ਅੱਗੇ ਵੀ ਜਾ ਸਕਦੇ ਹੋ।
ਹੂੰ ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਸਟੂਡੈਂਟਸ ਦੇ ਲਈ ਹੈਗੀਆਂ ਨੇ, ਪਰ ਸਹੀ ਕੰਸਲਟੈਂਟ ਤੇ ਸਹੀ ਰਾਹ ਲੱਭਣ ਦੀ ਤੁਹਾਨੂੰ ਆਪ ਲੋੜ ਹੈ। ਜਿਹੜੇ ਵੀ ਬੱਚੇ ਵਿਦੇਸ਼ ਜਾਣਾ ਚਾਹੁੰਦੇ ਆ, ਚਾਹੇ ਤੁਸੀਂ canada ਜਾਣਾ ਹੈ, ਯੂ ਐਸ ਏ ਜਾਣਾ ਹੈ ਜਾਂ ਫਿਰ ਯੂ ਕੇ ਜਾਣਾ ਹੈ, australia ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਬਹੁਤ ਹੀ ਧਿਆਨ ਦੇ ਨਾਲ ਪਹਿਲਾਂ ਆਪਣੀ ਪ੍ਰੋਫਾਈਲ ਹੈ ਜਿਹੜੀ ਚੂਜ਼ ਕਰੋ ਕਿ ਤੁਹਾਡੀ ਪ੍ਰੋਫਾਈਲ ਕਿਸ ਲਈ ਐਲੀਜੀਬਲ ਹੈ। ਉਹਦੀ ਅਸੈਸਮੈਂਟ ਕਰਾਓ ਚੰਗੇ ਕੰਸਲਟੈਂਟ ਦੇ ਕੋਲੋਂ ਤੇ ਉਸ ਤੋਂ ਬਾਅਦ ਕਿਸੇ ਜਿਵੇਂ ਵਧੀਆ ਕੰਸਲਟੈਂਟ ਕੋਲੋਂ ਆਪਣੀ ਫਾਈਲ ਲਾਂਚ ਕਰਾਓ। ਜਿਵੇਂ ਹੁਣੇ ਭਾਈ ਨੇ ਗੱਲ ਕੀਤੀ ਕਿ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ ਗੈਪ ਚੌਦਾਂ ਸਾਲ ਦੇ ਗੈਪ ਨਾਲ ਵੀ ਜਿਹੜਾ ਵੀਜ਼ਾ australia ਦਾ ਲਿਆ। ਗੈਪ ਦੀ ਕੋਈ ਗੱਲ ਨਹੀਂ, ਪਰ ਗੈਪ ਜਸਟੀਫਿਕੇਸ਼ਨ ਕਿਵੇਂ ਤੁਹਾਡਾ ਕੰਸਲਟੈਂਟ ਪੇਸ਼ ਕਰ ਰਿਹਾ, ਕਿਵੇਂ ਐਮਬੈਸੀ ਨੂੰ ਦੱਸ ਰਿਹਾ ਕਿ ਚੌਦਾਂ ਸਾਲਾਂ 'ਚ ਬੱਚੇ ਨੇ ਕੀ ਕੀਤਾ, ਕੀ ਕੰਮ ਕਰਦਾ ਰਿਹਾ, ਉਸ ਤੋਂ ਬਾਅਦ ਵੀਜ਼ੇ ਦੇ ਮੁਕਾਮ ਤੱਕ ਤੁਸੀਂ ਵੀ ਪਹੁੰਚ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਨੇ। ਭਾਜੀ, you U S A ਦੀ ਤੁਸੀਂ ਗੱਲ ਕਰ ਰਹੇ ਸੀ, ਯੂ ਐਸ ਏ ਦੀ ਪ੍ਰਕਿਰਿਆ ਪੂਰੇ ਟਾਈਮ ਪੀਰੀਅਡ ਕਿੰਨਾ ਕੁ ਲੱਗ ਜਾਂਦਾ ਹੈ ਵੀਜ਼ਾ ਆਉਣ ਤੱਕ ਜਿਹੜਾ ਹੈਗਾ, ਜਾਂ ਕਿਹੜਾ ਇਨਟੇਕ ਆਉਣ ਵਾਲਾ ਹੈਗਾ?
ਦੇਖੋ, ਜਨਵਰੀ ਫਰਵਰੀ ਇਨਟੇਕ ਆਏਗਾ। ਕੋਈ ਵੀ ਕੰਟਰੀ ਹੈ, ਦੋ ਮਹੀਨੇ ਦਾ ਪ੍ਰੋਸੈਸ ਲੱਗਦਾ ਹੀ ਲੱਗਦਾ। ਜਦੋਂ ਵੀ ਤੁਸੀਂ ਕਿਤੇ ਵੀਜ਼ਾ ਅਪਲਾਈ ਕਰਦੇ ਹੋ, ਜੇ ਤਾਂ ਥੋੜ੍ਹਾ ਖਿੱਚ ਕੇ ਕਰੋਗੇ ਫਿਰ ਡੇਢ ਮਹੀਨਾ, ਨਹੀਂ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਕਿਸੇ ਵੀ ਇਮੀਗ੍ਰੇਸ਼ਨ 'ਚ ਜੱਪ ਸਟੱਡੀ ਕੋਲੇ ਆਉਂਦੇ ਹੋ ਤਾਂ ਦੋ ਮਹੀਨੇ ਘੱਟੋ ਘੱਟ ਪਹਿਲਾਂ ਆਓ ਇਨਟੇਕ ਤੋਂ, ਕਿਉਂਕਿ ਇੱਕ ਤਾਂ ਕੰਮ ਜਦੋਂ ਵਧੀਆ ਕੰਮ ਹੁੰਦਾ ਥੋੜ੍ਹਾ ਲੇਟ ਵੀ ਹੁੰਦਾ ਹੈ ਨਾ। ਇੱਕ ਇਹ ਹੁੰਦਾ ਵੀ ਤੁਸੀਂ ਜਦੋਂ ਸਾਡੇ ਕੋਲੇ ਆਉਂਦੇ ਹੋ, ਸਾਡੇ ਕੋਲ ਪਹਿਲਾਂ ਹੀ ਫਾਈਲਾਂ ਬਹੁਤ ਹੁੰਦੀਆਂ। ਸੋ ਇਸ ਕਰਕੇ ਤੁਸੀਂ ਜਦੋਂ ਵੀ ਕਿਸੇ ਵੀ ਕੰਪਨੀ 'ਚ ਖਾਸ ਕਰਕੇ ਜੱਪ ਸਟੱਡੀ ਕੋਲੇ ਆਉਣਾ ਹੈ, ਕੰਟਰੀ ਸੋਚ ਕੇ ਆਓ, ਵੀਜ਼ਾ ਅਸੀਂ ਲਗਵਾ ਕੇ ਦੇਵਾਂਗੇ। ਠੀਕ ਹੈ ਜੀ, ਵਧੀਆ ਤਰੀਕੇ ਨਾਲ ਲੱਗੂ, ਇੱਕ ਨੰਬਰ 'ਚ ਲੱਗੂ, ਕਿਉਂਕਿ ਜੱਪ ਸਟੱਡੀ ਉਹ ਕੰਪਨੀ ਹੈ ਜਿਹੜੀ ਕਦੇ ਵੀ ਕਿਸੇ ਵੀ ਕਾਗਜ਼ ਨਾਲ ਛੇੜਛਾੜ ਨਹੀਂ ਕਰਦੇ ਅਸੀਂ। ਆ ਪਿੱਛੇ ਜੇ ਯੂ ਐਸ ਏ ਐਮਬੈਸੀ ਨੇ ਹੁਣ ਲਿਸਟ ਕੱਢੀ ਹੈ ਵੀ ਆਹ ਕੰਸਲਟੈਂਟਾਂ ਨੂੰ ਚੈੱਕ ਕਰੋ ਜੀ, ਇਹ ਐਡਿਟ ਕਰਕੇ ਫੇਕ ਡਾਕੂਮੈਂਟਸ ਲਾਉਂਦੇ ਆ, ਹਨਾ। ਇਸ ਕਰਕੇ ਜੱਪ ਸਟੱਡੀ ਜੈਨੂਅਨ ਤਰੀਕੇ ਨਾਲ ਜੈਨੂਅਨ ਡਾਕੂਮੈਂਟਸ ਤੇ ਤੁਹਾਨੂੰ ਵੀਜ਼ਾ ਲੈ ਕੇ ਦਿੰਦੀ ਹੈ। ਅਸੀਂ ਕੋਈ ਵੀ ਕਾਗਜ਼ ਐਡਿਟ ਨਹੀਂ ਕਰਦੇ, ਚਾਹੇ ਤੁਹਾਡੇ ਪੁਆਇੰਟ ਚਾਲੀ ਪਰਸੈਂਟ ਮਾਰਕਸ ਨੇ ਤੁਹਾਡੇ, ਚਾਹੇ ਤੁਹਾਡੇ ਸੌ ਪਰਸੈਂਟ ਹੈ। ਇਸ ਕਰਕੇ ਤੁਸੀਂ ਜੱਪ ਸਟੱਡੀ ਦੇ ਥਰੂ ਜਾਣਾ ਜੈਨੂਅਨ ਤਰੀਕੇ ਨਾਲ ਔਰ ਜੈਨੂਅਨ ਪੈਸਿਆਂ ਦੇ ਵਿੱਚ, ਤਾਂ ਤੁਸੀਂ ਕਿਸੇ ਵੀ ਸਾਡੇ ਆਫਿਸ 'ਚ ਆ ਸਕਦੇ ਹੋ। ਵੀਜ਼ਾ ਦੇਖੋ ਵਧੀਆ ਤਰੀਕੇ ਨਾਲ ਜਦੋਂ ਆਪਾਂ ਅਪਲਾਈ ਕਰਦੇ ਹਾਂ, ਕੋਈ ਵੀ ਕੰਟਰੀ ਹੈ, ਚਾਹੇ ਤੁਸੀਂ australia ਦਾ ਕਰਾ ਲਓ ਸਾਤੋਂ, ਚਾਹੇ ਨਿਊਜ਼ੀਲੈਂਡ ਦਾ ਕਰਾ ਲਓ, ਇੰਗਲੈਂਡ ਦਾ ਕਰਾ ਲਓ, ਯੂ ਐਸ ਏ ਦਾ ਕਰਾ ਲਓ, ਸ਼ੈਨਗਨ ਕਰਾ ਲਓ, ਵਧੀਆ ਤਰੀਕੇ ਨਾਲ ਅਪਲਾਈ ਕਰੋਗੇ ਤਾਂ ਵੀਜ਼ਾ ਲੱਗ ਜਾਂਦਾ ਹੈ।